ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ। ਧਰਮ ਦਾ ਪਹਿਲਾ ਲੱਛਣ ਹੈ ਕਿ ਨਾਮ ਨੂੰ ਦ੍ਰਿੜ ਕਰਨਾ, ਰੂਹਾਨੀਅਤ ਵਾਲੇ ਪਾਸੇ ਤੁਰਨਾ। ਦ੍ਰਿੜੰਤ ਨਾਮੰ ਤਜੰਤ ਲੋਭੰ, ਲਾਲਚੀ ਬਿਰਤੀ ਨੂੰ ਤਿਆਗ ਦੇਣਾ। ਸ਼ਰਨ ਸੰਤੰ, ਗੁਰੂ ਸੰਤ ਦੀ ਸ਼ਰਨ ਵਿੱਚ ਪੈ ਜਾਣਾ। ਫਿਰ ਅਰਜ਼ ਹੈ, ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਵਿਖ ਨਾਸੰ। ਜਿਸ ਬੰਦੇ ਨੇ ਤਿੰਨ ਗੱਲਾਂ ਮੰਨ ਲਈਆਂ, ਨਾਮ ਦ੍ਰਿੜ ਕਰ ਲਿਆ, ਲਾਲਚ ਛੱਡ ਦਿੱਤਾ, ਗੁਰੂ ਦੀ ਸ਼ਰਨ ਵਿੱਚ ਪੈ ਗਿਆ, ਧਰਮ ਪਹਿਲਾ ਕੰਮ ਕਰਦਾ ਉਹਦੇ ਸਾਰੇ ਪਾਪ ਸਾੜ ਕੇ ਰੱਖ ਦਿੰਦਾ। ਕਿਲਵਿਖ ਨਾਸੰ ਪ੍ਰਾਪਤੰ ਧਰਮ ਲਖਣ, ਇਹ ਧਰਮ ਕੇ ਲੱਛਣ ਹੈ ਗੁਰਮਤਿ ਅਨੁਸਾਰ, ਇਹ ਉਸ ਨੂੰ ਪ੍ਰਾਪਤ ਹੁੰਦੇ ਨੇ। ਨਾਨਕ ਜੇ ਸੋ ਪ੍ਰਸੰਨ ਮਾਧਵਾ, ਜਿਸ ਉੱਪਰ ਵਾਹਿਗੁਰੂ ਤਰੁੱਠੇ, ਸੱਚ ਵੇ ਗੁਰਮਤਿ ਦਾ ਧਰਮ ਉਹ ਧਾਰਨ ਕਰਦਾ ਹੈ। ਇਹਨੂੰ ਹੋਰ ਸੌਖਾ ਕਰ ਲਈਏ ਜੀ ਮੈਂ, ਕਿਉਂਕਿ ਅੱਜ ਇਹ ਬਚਨ ਆਇਆ ਸੀ ਧਰਮ ਲਖਣ ਪ੍ਰਭ ਮਹਿਆ, ਉਹਦੀ ਕਿਰਪਾ ਹੋਵੇ ਤੇ ਧਰਮ ਦਾ ਲੱਛਣ ਪ੍ਰਾਪਤ ਹੁੰਦਾ ਹੈ। ਜਿਹੜਾ ਬੰਦਾ ਧਰਮੀ ਬਣਨ ਵਾਲੇ ਪਾਸੇ ਤੁਰ ਪਿਆ, ਉਹਦਾ ਸਾਰਾ ਜੀਵਨ ਬਦਲ ਜਾਂਦਾ। ਗੁਰੂ ਸਾਹਿਬ ਜੀ ਦਾ ਇੱਕ ਬਚਨ ਹੈ, ਤੁਸੀਂ ਰੋਜ਼ ਪੜ੍ਹਦੇ ਹੋ, ਸਰਬ ਧਰਮ ਮੈਂ ਸੁਖਮਨੀ ਸਾਹਿਬ ਨਾ ਇੱਕ ਤੁਕ ਜੀ ਆ ਗਿਆ ਧਰਮ, ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਪਰ ਇਸ ਧਰਤੀ ਤੇ ਬੜੇ ਲੋਕ ਐਸੇ ਹੋ ਗਏ ਜਿਨ੍ਹਾਂ ਨੇ ਧਰਮ ਦੇ ਬੁਰਕੇ ਦੇ ਥੱਲੇ ਇੰਨੀ ਕੁ ਜ਼ੁਲਮ ਦੀ ਤਲਵਾਰ ਚਲਾਈ, ਲੋਕ ਤੋਬਾ ਤੋਬਾ ਕਰ ਉੱਠੇ। ਉਹ ਵੀ ਕਹਿੰਦੇ ਸਨ ਆਪਾਂ ਧਰਮੀ। ਮੈਂ ਦੋ ਸ਼ੇਰ ਗੁਰੂ ਗੋਬਿੰਦ ਸਿੰਘ ਜੀ ਦੇ ਸਾਂਝੇ ਕਰਨੇ ਨੇ, ਕਿਸੇ ਨਾਲ ਨਫ਼ਰਤ ਕਰਕੇ ਨਹੀਂ। ਇੱਕ ਮਹਾਰਾਜ ਦਾ ਸ਼ੇਰ ਹੈ, ਔਰੰਗਜ਼ੇਬ ਨੂੰ ਮੁਖਾਤਬ ਕੀਤਾ ਦੋਨਾਂ ਵਿੱਚ। ਉਂਝ ਆਪ ਨੂੰ ਪਤਾ ਹੈ ਔਰੰਗਜ਼ੇਬ ਦਾ ਲਫ਼ਜ਼ੀ ਅਰਥ ਹੈ ਜੀ ਤਖਤ ਦਾ ਸ਼ਿੰਗਾਰ। ਇਹ ਔਰੰਗਜ਼ੇਬ ਦਾ ਜੇ ਪਰਸ਼ੀਅਨ ਵਿੱਚ ਇਹਦੇ ਅਰਥ ਲੱਭੋਗੇ ਤੇ ਇਹਦਾ ਅਰਥ, ਇਹ ਲਫ਼ਜ਼ ਮਾੜਾ ਨਹੀਂ। ਜਿਹੜੀ ਚਿੱਠੀ ਸਤਿਗੁਰਾਂ ਨੇ ਮਾਛੀਵਾੜੇ ਤੋਂ ਲਿਖੀ ਹੈ ਜੀ, ਕਿਉਂਕਿ ਉਹ ਜ਼ਫਰਨਾਮੇ ਚ ਨਹੀਂ, ਉਹਨੂੰ ਲਿਖਿਆ ਸਾਰਿਆਂ, ਇਹ ਉਹਦਾ ਨਾਮ ਦੇ ਦਿੱਤਾ ਜੀ ਫਤਿਹਨਾਮਾ। ਉਸ ਵਿੱਚ ਗੁਰਦੇਵ ਨੇ ਕਿਹਾ ਤੇਰਾ ਨਾਮ ਔਰੰਗਜ਼ੇਬ ਹੈ, ਪਰ ਜਿਹੜੇ ਔਰੰਗਜ਼ੇਬ ਦੇ ਲੱਛਣ ਨੇ ਨਾ, ਜਿਹੜੇ ਉਹਦੇ ਅਰਥ ਨੇ, ਉਹਦੇ ਮੁਤਾਬਕ ਤੂੰ ਫਿੱਟ ਨਹੀਂ। ਔਰੰਗਜ਼ੇਬ ਦਾ ਲਫ਼ਜ਼ੀ ਅਰਥ ਹੁੰਦਾ ਹੈ ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ, ਸਮਝੋ ਵੀ ਤਾਜ ਦਾ ਸ਼ਿੰਗਾਰ ਕਹਿ ਲਓ। ਗੁਰੂ ਸਾਹਿਬ ਨੇ ਦੇਖੋ ਉਹਦੇ ਬਾਰੇ, ਕਿਉਂਕਿ ਜੇ ਕਿਸੇ ਬੰਦੇ ਨੂੰ ਪੁੱਛੋਗੇ ਉਹ ਕਹੇਗਾ ਵੀ ਔਰੰਗਜ਼ੇਬ ਬੜਾ ਕੱਟੜ ਧਰਮੀ ਸੀ, ਸੁੰਨੀ ਮੁਸਲਮਾਨ ਸੀ। ਮੈਂ ਫਿਰ ਅਰਜ਼ ਕਰਾਂਗਾ, ਮੈਂ ਕਿਸੇ ਵੀ ਮੁਸਲਮਾਨ ਦੇ ਅੰਦਰ ਨੂੰ ਠੋਕਰ ਮਾਰ ਲਈ, ਪਰ ਜੋ ਗੁਰੂ ਜੀ ਨੇ ਲਿਖਿਆ, ਮਹਾਰਾਜ ਨੇ ਕਿਹਾ ਨਾ ਈਮਾਨ ਪ੍ਰਸਤੀ, ਜਿਹਨੂੰ ਆਪ ਜੀ ਧਰਮ ਕਹਿੰਦੇ ਹੋ, ਈਮਾਨ ਕਹਿੰਦੇ ਹੋ, ਤੇਰੇ ਬਾਰੇ ਮਸ਼ਹੂਰ ਹੈ ਤੂੰ ਬੜਾ ਧਰਮੀ ਹੈ। ਪਰ ਮਹਾਰਾਜ ਕਹਿੰਦੇ ਜੇ ਮੇਰੇ ਤੋਂ ਕੋਈ ਪੁੱਛੇ, ਨਾ ਇਮਾਂ ਪ੍ਰਸਤੀ, ਤੂੰ ਈਮਾਨ ਪ੍ਰਸਤ ਨਹੀਂ, ਉਹ ਧਰਮ ਪ੍ਰਸਤ ਨਹੀਂ, ਨਾ ਉਜ਼ਾਏ ਦੀ। ਹੁਣ ਧਿਆਨ ਰੱਖਿਓ, ਦੋ ਸ਼ਬਦ ਆ ਗਏ, ਇੱਕ ਇਮਾ ਆ ਗਿਆ, ਇੱਕ ਦੀ ਆ ਗਿਆ। ਆਪਾਂ ਦੀਨ ਦਾ ਅਰਥ ਵੀ ਧਰਮ ਕਰਨੇ ਆ ਨਾ, ਪਰ ਇੱਥੇ ਦੀਨ ਦਾ ਅਰਥ ਇਸਲਾਮ ਨਾਲ ਸੰਬੰਧਿਤ ਹੈ। ਤੂੰ ਧਰਮੀ ਵੀ ਨਹੀਂ, ਨਾ ਉਜ਼ਾਏ ਦੀ, ਸੱਚ ਇਹ ਵੇ ਤੈਨੂੰ ਆਪਣੇ ਦੀਨ ਦੀ ਸ਼ਰ੍ਹਾ ਦੀ ਵੀ ਸਮਝ ਕੋਈ ਨਹੀਂ। ਫਿਰ ਵੇਖੋ ਕਿੱਡੀ ਵੱਡੀ ਬਾਤ ਕਹਿਣੀ, ਨਾ ਇਮਾਂ ਪ੍ਰਸਤੀ ਨਾ ਉਜ਼ਾਏ ਦੀ, ਦੋ ਗੱਲਾਂ, ਨਾ ਤੂੰ ਧਰਮ ਪ੍ਰਸਤ ਹੈ, ਨਾ ਤੈਨੂੰ ਸ਼ਰ੍ਹਾ ਦੀ ਸਮਝ ਹੈ, ਨਾ ਸਾਹਿਬ ਸ਼ਨਾਸੀ। ਸ਼ਨਾਸ ਦਾ ਅਰਥ ਆਪ ਨੂੰ ਪਤਾ ਹੈ, ਪਹਿਚਾਨ ਕਰਨੀ, ਸ਼ਨਾਖਤ ਕਰਨੀ। ਸਾਹਿਬ ਦਾ ਅਰਥ ਹੈ ਵਾਹਿਗੁਰੂ। ਤੂੰ ਕਾਹਦਾ ਧਰਮੀ, ਤੈਨੂੰ ਰੱਬ ਦੀ ਕੋਈ ਸ਼ਨਾਖਤ ਨਹੀਂ, ਕੋਈ ਪਹਿਚਾਨ ਨਹੀਂ ਤੈਨੂੰ। ਨਾ ਸਾਹਿਬ ਸ਼ਨਾਸੀ। ਚੌਥਾ ਸ਼ਬਦ ਕਿਆ, ਨਾ ਮੁਹੰਮਦ ਯਕੀਨ। ਜਿਸ ਪੈਗੰਬਰ ਨੂੰ ਤੂੰ ਖੁਸ਼ ਕਰਨਾ ਚਾਹਨਾ ਔਰੰਗਜ਼ੇਬ, ਤੈਨੂੰ ਆਪਣੇ ਮੁਹੰਮਦ ਸਾਹਿਬ ਉੱਤੇ ਵੀ ਯਕੀਨ ਨਹੀਂ। ਮੇਰੀ ਫਿਰ ਬੇਨਤੀ, ਚਾਰ ਸ਼ਬਦ ਨੇ ਸ਼ੇਰ ਵਿੱਚ, ਨਾ ਇਮਾ ਪ੍ਰਸਤੀ, ਪਰ ਧਰਮੀ ਤਾਂ ਉਹ ਵੀ ਹੈ। ਨਾ ਇਮਾ ਪ੍ਰਸਤੀ, ਨਾ ਉਜ਼ਾਏ ਦੀ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਉਹਦੀ ਇੱਕ ਸ਼ੇਰ ਹੋਰ ਹੈ, ਮੈਂ ਤਾਂ ਇਹ ਚੁਣਿਆ ਜੀ ਕਿਉਂਕਿ ਮਹਾਰਾਜ ਉਹਦੇ ਧਰਮ ਦੀ ਗੱਲ ਕਰ ਰਹੇ ਆ। ਮੇਰੀ ਫਿਰ ਬੇਨਤੀ ਹੈ, ਧਰਮ ਤਬਦੀਲੀ ਲਿਆਉਂਦਾ ਹੈ, ਧਰਮ ਤੋੜਦਾ ਨਹੀਂ, ਧਰਮ ਨਫ਼ਰਤ ਨਹੀਂ ਕਰਦਾ, ਧਰਮ ਧੱਕੇ ਨਹੀਂ ਮਾਰਦਾ। ਇੱਥੋਂ ਤੱਕ ਪਿਆਰਿਓ ਅੱਤ ਦਾ ਪਾਪ ਵਿੱਚ ਗਰਸਿਆ ਹੋਵੇ ਬੰਦਾ, ਧਰਮੀ ਬੰਦਾ ਉਹਨੂੰ ਵੀ ਗਲੇ ਲਾਉਣ ਵਾਸਤੇ ਤਿਆਰ ਹੋ ਜਾਂਦਾ ਹੈ। ਮੈਂ ਤੁਹਾਨੂੰ ਬੇਨਤੀ ਕੀਤੀ ਕਿਉਂਕਿ ਅਸੀਂ ਸ਼ਰ੍ਹਾ 'ਚ ਬੱਝੇ ਡਰਦੇ ਹਾਂ। ਮਹਾਰਾਜ ਜੀ ਦੇ ਇਹ ਬੋਲ ਨੇ, ਸ਼ਹਿਨਸ਼ਾਹ ਔਰੰਗਜ਼ੇਬ ਆਲਮੀ ਸੰਬੋਧਨ ਕਰ ਰਿਹਾ, ਨਾਂ ਲੈ ਕੇ ਕਰ ਰਿਹਾ। ਮਹਾਰਾਜ ਕਹਿੰਦੇ ਸ਼ਹਿਨਸ਼ਾਹ ਔਰੰਗਜ਼ੇਬ ਆਲਮੀ, ਇਹਦੇ ਅਰਥ ਬੜੇ ਡੂੰਘੇ ਨੇ। ਸ਼ਹਿਨਸ਼ਾਹ ਦਾ ਅਰਥ ਸਮਝਦੇ ਆ ਜਿਹਦੇ ਥੱਲੇ ਕਿੰਨੇ ਰਾਜੇ ਅਧੀਨ ਨੇ। ਲੋਕ ਤੈਨੂੰ ਸ਼ਹਿਨਸ਼ਾਹ ਕਹਿੰਦੇ ਆ, ਸੱਚੀ ਮੁੱਚੀ ਤੂੰ ਸ਼ਹਿਨਸ਼ਾਹ ਭਾਰਤ ਦਾ। ਔਰੰਗਜ਼ੇਬ, ਤੈਨੂੰ ਪਤਾ ਹੈ ਤੇਰਾ ਨਾਮ ਔਰੰਗਜ਼ੇਬ ਹੈ, ਤੇ ਔਰੰਗਜ਼ੇਬ ਦੇ ਅਰਥ ਨੇ ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ, ਤਖਤ ਦਾ ਤੇਜ ਪ੍ਰਤਾਪ। ਔਰੰਗਜ਼ੇਬ, ਸ਼ਹਿਨਸ਼ਾਹ ਔਰੰਗਜ਼ੇਬ ਆਲਮੀ। ਆਲਮ ਦਾ ਅਰਥ ਸੰਸਾਰ ਹੁੰਦਾ ਹੈ, ਆਲਮੀ ਦਾ ਅਰਥ ਜਿਹੜਾ ਸੰਸਾਰ ਦਾ ਮਾਲਕ। ਇਸੇ ਕਰਕੇ ਇਹਦੀ ਇੱਕ ਜੀ ਇਹਦਾ ਕਹਿ ਲਓ ਜੀ, ਇਹਨੂੰ ਤਖੱਲਸ ਕਹਿ ਲਓ ਜਾਂ ਇੱਕ ਪਦਵੀ ਕਹਿ ਲਓ, ਆਲਮਗੀਰ ਕਹਿੰਦੇ ਸਨ। ਮੈਂ ਇੱਕ ਵਾਰ ਲੁਧਿਆਣੇ ਨੇੜੇ ਵੀ ਜਿਹੜਾ ਪਿੰਡ ਆਲਮਗੀਰ ਉਹਦੇ ਨਾਂ ਤੇ ਹੀ ਹੈ ਨਾ, ਤੇ ਮੈਂ ਇੱਕ ਬੇਨਤੀ ਕੀਤੀ, ਸਾਡੇ ਸਿੱਖ ਵੇ ਸਾਰੇ ਕਹਿੰਦੇ ਜੀ, ਰਿਪੀਟ ਕਰ ਲਗਾ, ਆਲਮਗੀਰ ਸਾਹਿਬ ਚੱਲੇ ਆ।
ਜਦੋਂ ਆਲਮਗੀਰ ਸਾਹਿਬ ਕਹਿੰਦੇ ਆ ਨਾ, ਮੇਰੇ ਮਨ 'ਚ ਹੁੰਦਾ ਵੀ ਆਲਮਗੀਰ ਤੇ ਔਰੰਗਜ਼ੇਬ ਦੀ ਪਦਵੀ, ਉਹਦੇ ਨਾਂ ਤੇ ਪਿੰਡ। ਤੇ ਮੈਂ ਇੱਕ ਬੇਨਤੀ ਕੀਤੀ ਸੀ, ਮੰਜੀ ਸਾਹਿਬ ਕਿਆ ਕਰੀਏ, ਆਲਮਗੀਰ ਪਿੰਡ ਹੈ। ਇਸੇ ਕਰਕੇ ਤੁਸੀਂ ਦੇਖੋਗੇ ਉੱਥੇ ਮੰਜੀ ਸਾਹਿਬ ਗੁਰਦੁਆਰਾ ਵੱਖਰਾ ਹੈ। ਮਹਾਰਾਜ ਇੱਥੇ ਸ਼ਬਦ ਵਰਤ ਰਿਹਾ, ਸ਼ਹਿਨਸ਼ਾਹ ਔਰੰਗਜ਼ੇਬ ਆਲਮੀ, ਇਸ ਵਕਤ ਦਾ ਤੂੰ ਸ਼ਹਿਨਸ਼ਾਹ, ਤਖਤ ਦਾ ਤੂੰ ਸ਼ਿੰਗਾਰ ਹੈ। ਕਿ ਦਾਰਾ ਏ ਦੌਰ ਅਸਤ, ਫਿਰ ਸੁਣਿਓ, ਕਿ ਦਾਰਾ ਏ ਦੌਰ ਅਸਤ, ਇਸ ਦੌਰ ਦਾ, ਇਸ ਵਕਤ ਦਾ ਤੂੰ ਹਾਕਮ ਹੈ, ਤੂੰ ਦਾਰਾ ਹੈ, ਤੂੰ ਸ਼ਹਿਨਸ਼ਾਹ, ਦਾਰਾ ਦਰ ਤੇ ਹਾਕਮ, ਤੂੰ ਹਾਕਮ ਹੈ, ਤੂੰ ਸ਼ਹਿਨਸ਼ਾਹ ਹੈ, ਤੂੰ ਆਲਮੀ ਹੈ। ਕਿ ਦਾਰਾ ਏ ਦੌਰ ਅਸਤ, ਇਸ ਵਕਤ ਦਾ ਤੂੰ ਹਾਕਮ ਹੈ, ਪਰ ਦੂਰ ਅਸਤ ਦੀਂ, ਕਮਾਲ ਕਰ ਦਿੱਤੀ, ਕਿ ਦੂਰ ਅਸਤ ਦੀਂ, ਤੂੰ ਇਸ ਦੌਰ ਦਾ ਦਾਰਾ ਜ਼ਰੂਰ ਹੈ, ਹਾਕਮ ਜ਼ਰੂਰ ਹੈ, ਪਰ ਸੱਚ ਇਹ ਵੇ ਇਸ ਵੇਲੇ ਤੂੰ ਦੀਨ ਤੋਂ ਬਹੁਤ ਦੂਰ ਹੈ, ਤੂੰ ਧਰਮੀ ਨਹੀਂ। ਕਿ ਦਾਰਾ ਏ ਦੌਰ ਅਸਤ, ਕਿ ਦੂਰ ਅਸਤ ਦੀਨ, ਤੂੰ ਦੀਨ ਤੋਂ ਦੂਰ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ ਜੀ, ਸਤਿਗੁਰੂ ਨੇ ਬੜੇ ਸਰਲ ਤਰੀਕਾ ਦੱਸਿਆ ਹੈ, ਆਹ ਸਿੱਧਾ ਤਰੀਕਾ ਹੈ ਜੀ। ਜਿਸ ਬੰਦੇ ਕੋਲ ਧਰਮ ਦੇ ਲੱਛਣ ਨੇ, ਧਰਮ ਨਾਮ ਦ੍ਰਿੜ ਕਰਾਂਦਾ ਹੈ, ਧਰਮ ਮੁਹੱਬਤ ਕਰਦਾ ਹੈ, ਮਹਾਰਾਜ ਜੀ ਜਿਹੜਾ ਬੰਦਾ ਇਸ ਧਰਮ ਨੂੰ ਧਾਰਨ ਕਰ ਲੈ, ਸੁਣੋ, ਉਹਦੇ ਚ ਤਬਦੀਲੀ ਕੀ ਆ ਸਕਦੀ ਹੈ? ਉਹ ਬਦਲ ਸਕਦਾ ਜੀ? ਜਿਹੜਾ ਅਸੀਂ ਪੜ੍ਹਿਆ ਹੈ ਕਿ ਵਾਹਿਗੁਰੂ ਜੀ ਨਾਮ ਦ੍ਰਿੜ ਕਰੇ, ਪ੍ਰਭੂ ਦੀ ਸ਼ਰਨ ਵਿੱਚ ਜਾਏ, ਹਾਂ ਸਤਿਗੁਰੂ ਕਹਿੰਦੇ ਹਾਂ ਉਸ ਧਰਮੀ ਵਿੱਚ ਬੜੀ ਤਬਦੀਲੀ ਆਉਂਦੀ ਹੈ। ਹੁਣ ਉਸ ਤਬਦੀਲੀ ਦਾ ਜ਼ਿਕਰ ਹੈ। ਪਹਿਲੀ ਤੁਕ ਹੈ ਦੁਰਗਮ ਸਥਾਨ ਸੁਗਮੰ। ਜਿਸ ਬੰਦੇ ਨੇ ਉਸ ਧਰਮ ਨੂੰ ਕਮਾ ਲਿਆ, ਦੁਰਗਮ ਇਹਦਾ ਲਫ਼ਜ਼ੀ ਅਰਥ ਹੋ ਗਿਆ ਜਿਹੜਾ ਬਹੁਤ ਮੁਸ਼ਕਲ ਹੈ, ਜਿੱਥੋਂ ਤੱਕ ਸਾਡੀ ਪਹੁੰਚ ਹੀ ਕੋਈ ਨਹੀਂ, ਬੰਦਾ ਸਮਝਦਾ ਨਹੀਂ ਮੈਂ ਕੁਛ ਨਹੀਂ ਕਰ ਸਕਦਾ। ਦੁਰਗਮ, ਗਮ, ਗਮ ਦਾ ਅਰਥ ਹੁੰਦਾ ਜਾਣਾ ਵੈਸੇ। ਦੁਰਗਮ ਜਿੱਥੇ ਜਾਣਾ ਬੜਾ ਮੁਸ਼ਕਲ ਹੋਵੇ, ਉਹਨੂੰ ਸੰਸਾਰੀ ਤੌਰ ਤੇ ਕਹਿ ਲਓ, ਉਂਝ ਵੈਸੇ ਇਹਦੇ ਅਰਥ ਰੂਹਾਨੀਅਤ ਹੀ ਕਰੀਏ, ਨਾਮ ਵੀ ਜੁੜਨਾ ਬੜਾ ਮੁਸ਼ਕਲ ਹੈ, ਆਖਣ ਔਖਾ, ਸਾਚਾ ਨਾਮ ਬੜਾ ਔਖਾ ਹੈ, ਆਨੰਦ ਸ਼ਬਦ ਬੜਾ ਔਖਾ ਹੈ, ਆਤਮਿਕ ਜੀਵਨ ਜੀਣਾ ਬੜਾ ਔਖਾ ਹੈ। ਸਤਿਗੁਰੂ ਕਹਿੰਦੇ ਨਾ ਦੁਰਗਮ ਸਥਾਨ ਸੁਗਮੰ, ਜਿਹੜੀ ਥਾਂ ਬੜੀ ਮੁਸ਼ਕਲ ਬੰਦਾ ਪਹੁੰਚ ਸਕਦਾ ਹੈ, ਬੜਾ ਔਖਾ ਜਿਸ ਅਵਸਥਾ ਤੇ ਪਹੁੰਚ ਸਕਦਾ ਹੈ, ਕਹਿੰਦੇ ਨੇ ਮਹਾਰਾਜ ਬਚਨ ਕਰ ਰਿਹਾ, ਜੇ ਧਰਮ ਨੂੰ ਕਮਾ ਲੈ ਸੁਗਮੰ, ਉਹਦੇ ਵਾਸਤੇ ਦੁਰਗਮ ਨਹੀਂ ਰਹਿੰਦਾ, ਧਰਮੀ ਬੰਦੇ ਦਾ ਜੀਵਨ ਪਲਟ ਜਾਂਦਾ, ਉਹਦੇ ਲਈ ਸੌਖਾ ਬਣ ਜਾਂਦਾ ਹੈ। ਦੁਰਗਮ, ਫਿਰ ਮੇਰੀ ਬੇਨਤੀ ਸੁਣਿਓ, ਜਿਹੜੀ ਥਾਂ ਔਖੀ ਮੈਂ ਨਹੀਂ ਕਰ ਸਕਦਾ, ਮੈਂ ਨਹੀਂ ਪਹੁੰਚ ਸਕਦਾ, ਉਹ ਥਾਂ ਸੌਖੀ ਮਿਲ ਸਕਦੀ ਏ, ਪਰ ਜਿਹੜਾ ਧਰਮ ਨੂੰ ਕਮਾਏਗਾ, ਦੁਰਗਮ ਸਥਾਨ ਸੁਗਮੰ ਮਹਾ ਦੁੱਖ, ਜਿਹੜਾ ਬੰਦਾ ਵੱਡੇ ਦੁੱਖਾਂ 'ਚ ਘਿਰਿਆ ਹੈ, ਹਰ ਤਰ੍ਹਾਂ ਦਾ ਦੁੱਖ ਨੂੰ ਚੰਬੜਿਆ, ਸਰੀਰਕ ਚੰਬੜਿਆ, ਮਾਨਸਿਕ ਚੰਬੜਿਆ, ਆਤਮਿਕ ਚੰਬੜਿਆ, ਆਦ ਵਿਆਧ ਇਪਾਦ ਸਾਰੇ ਤਾਪ ਚੰਬੜੇ ਆ, ਮਹਾ ਦੁੱਖ, ਵੱਡੇ ਤੋਂ ਵੱਡਾ ਦੁੱਖ। ਮਹਾਰਾਜ ਕਹਿੰਦੇ ਤੂੰ ਧਰਮੀ ਬਣ ਕੇ ਨਾਮ ਜਪ, ਸਰਬ ਸੂਖਣਾ ਹੈ, ਉਸ ਬੰਦੇ ਨੂੰ ਸਾਰੇ ਸੁੱਖ ਮਿਲ ਜਾਣਗੇ ਜਿਹੜਾ ਧਰਮੀ ਬਣ ਕੇ ਵਾਹਿਗੁਰੂ ਦਾ ਨਾਮ ਜਪਦਾ ਹੈ। ਫਿਰ ਇਸ ਤੁਕ ਦੇ ਅਰਥ ਆਪਾਂ ਰਿਪੀਟ ਕਰ ਲੈਂਦੇ ਹਾਂ। ਦੁਰਗਮ ਸਥਾਨ ਸੁਗਮੰ, ਔਖੀਆਂ ਥਾਵਾਂ ਜਿੱਥੇ ਬੰਦਾ ਢੇਰੀ ਢਾਲ ਨਾ, ਵੇਖੋ ਇਨਸਾਨ ਤਾਂ ਆਪਾਂ ਸਾਰੇ ਹਾਂ ਜੀ, ਜਿਵੇਂ ਚਲੋ ਰੂਹਾਨੀਅਤ ਦੀ ਗੱਲ ਕਰੋ, ਕੋਈ ਸ਼ਬਦ ਦੁਨਿਆਵੀ ਵਰਤੋ, ਆਪਾਂ ਢੇਰੀ ਨਹੀਂ ਜੀ ਮੈਂ ਨਹੀਂ ਕਰ ਸਕਦਾ ਜੀ, ਉਹ ਤਾਂ ਇਹ ਸੰਜੀ ਤਾਂ ਉਹ ਕਰ ਗਿਆ। ਨਹੀਂ, ਮਹਾਰਾਜ ਕਹਿੰਦੇ ਨਹੀਂ ਤੂੰ ਕਰ ਸਕਣਾ, ਤੇਰੇ 'ਚ ਤਾਕਤ ਹੈ, ਤੂੰ ਧਰਮੀ ਬਣ। ਦੁਰਗਮ ਸਥਾਨ ਸੁਗਮੰ, ਔਖੀਆਂ ਥਾਵਾਂ ਜਿੱਥੇ ਨਹੀਂ ਪਹੁੰਚਿਆ ਜਾ ਸਕਦਾ ਸੌਖੇ ਰਸਤੇ ਬਣ ਜਾਣਗੇ, ਪਹੁੰਚ ਜਾਏਗਾ। ਮਹਾ ਦੁੱਖ, ਜਿਹੜੇ ਅੱਤ ਦੇ ਦੁੱਖ ਨੇ, ਸਰਬ ਸੂਖਣਾ ਹੈ, ਸੱਚ ਇਹ ਵੇ ਤੈਨੂੰ ਸਾਰੇ ਸੁੱਖ ਮਿਲ ਜਾਣਗੇ, ਦੁੱਖ ਕੱਟੇ ਜਾਣਗੇ। ਅੱਗੇ ਸਤਿਗੁਰੂ ਕਹਿੰਦੇ ਨੇ ਦੁਰਬਚਨ, ਜਿਹੜਾ ਬੰਦਾ ਦਿਨ ਰਾਤ ਭੈੜੇ ਹੀ ਬੋਲੀ ਜਾਂਦਾ, ਦੁਰਬਚਨ ਦਾ ਤੇ ਕੌੜੇ ਹੀ ਬੋਲ, ਗਾਲਾਂ ਹੀ ਕੱਢੀ ਜਾਂਦਾ ਲੋਕਾਂ ਨੂੰ, ਜਦੋਂ ਬੋਲਣਾ ਪੁੱਠਾ ਹੀ ਬੋਲਣਾ। ਮਹਾਰਾਜ ਕਹਿੰਦੇ ਧਰਮ 'ਚ ਬੜੀ ਤਾਕਤ ਜੇ, ਇਹ ਜਿਹੜੇ ਬੰਦੇ ਅੱਤ ਦਾ ਭੈੜਾ ਬੋਲਦੇ ਆ, ਭੇਦ ਭਰਮੰ, ਸੁਣੋ ਭੇਦ ਦਾ ਅਰਥ ਹੁੰਦਾ ਵਿੱਥ, ਜਿਹੜੇ ਏਡੇ ਭੈੜਾ ਬੋਲਦੇ ਆ, ਜਿੱਥੇ ਬੋਲਦੇ ਆ ਉੱਥੇ ਪਾੜੀ ਜਾਂਦੇ ਆ ਦਿਨ ਰਾਤ। ਦੁਰਬਚਨ ਭੇਦ ਭਰਮੰਗ, ਜਿਹੜੇ ਵਿੱਥਾਂ ਪਾਉਂਦੇ ਆ, ਜਿਹੜੇ ਦਿਨ ਰਾਤ ਭਟਕਦੇ ਪਏ ਆ। ਸਾਕਤ ਸ਼ਬਦ ਤਾਂ ਸ਼ਾਕਤ ਹੈ ਨਾ ਜੀ, ਮਾਇਆ ਦੇ ਪੁਜਾਰੀ, ਸਾਕਤ ਬੰਦੇ। ਪਰ ਉਂਝ ਗੁਰਬਾਣੀ ਨੇ ਸਾਕਤ ਦੀ ਪਰਿਭਾਸ਼ਾ ਵੀ ਵੱਖਰੀ ਦਿੱਤੀ ਕਿ ਜਿਹੜੇ ਬੰਦੇ ਰੱਬ ਦੇ ਨਾਮ ਤੋਂ ਮੁਨਕਰ ਆ। ਗੁਰੂ ਜੀ ਕਹਿੰਦੇ ਸਾਕਤ ਪਿਸਨੰਤ, ਜਿਹੜਾ ਬੰਦਾ ਸਾਕਤ ਹੈ, ਜਿਹੜਾ ਦਿਨ ਰਾਤ ਭੈੜਾ ਹੀ ਬੋਲਦਾ ਹੈ, ਜਿਹਦਾ ਕੰਮ ਹੀ ਇਹ ਵੇ। ਉਂਝ ਵੈਸੇ ਪਿਸਨ ਦਾ ਅਰਥ ਹੁੰਦਾ ਟੁਕੜੇ ਕਰਨ ਵਾਲਾ। ਫਿਰ ਸੁਣਿਓ, ਪਿਸਨ ਦਾ ਅਰਥ ਹੁੰਦਾ ਵੱਢਣ ਵਾਲਾ। ਇਹਦਾ ਲਫ਼ਜ਼ ਕਿਉਂਕਿ ਚੁਗਲਖੋਰ ਜਿੰਨੇ ਟੁਕੜੇ ਕਰ ਸਕਦਾ ਉਨੇ ਕੋਈ ਨਹੀਂ ਕਰ ਸਕਦਾ। ਚੁਗਲਖੋਰ ਆਪਣਾ ਪਤਾ ਨਹੀਂ ਲੱਗੇ। ਮੈਂ ਤੈਨੂੰ ਕਿਹਾ ਸੀ ਨਿੰਦਕ ਬੰਦਾ ਮੂਰਖ ਫਸ ਜਾਂਦਾ ਛੇਤੀ, ਚੁਗਲਖੋਰ ਲੱਭਣ ਲਈ ਟਾਈਮ ਲੱਗ ਜਾਂਦਾ, ਨਿੰਦਕ ਫਸ ਜਾਂਦਾ ਜੀ। ਚੁਗਲਖੋਰ ਫਿਰ ਬੇਨਤੀ ਸੁਣੋ, ਹੈ ਦੋਨੋਂ ਇੱਕੋ ਜਿਹੀ ਚੀਜ਼ਾਂ, ਪਰ ਚੁਗਲਖੋਰ ਸਿਰੇ ਲਾ ਦਿੰਦਾ ਜੀ। ਨਿੰਦਕ ਦਾ ਤਾਂ ਪਤਾ ਲੱਗ ਜਾਂਦਾ ਜੀ, ਉਹ ਨਿੰਦਕ ਦੀ ਸਿਰ ਤੇ ਖੜੇ ਮੂੰਹ ਖਿੜੇ ਮੂੰਹ ਹੱਸ ਕੇ ਬੋਲਦਾ ਵੀ ਨਹੀਂ। ਪਰ ਚੁਗਲ ਜਿਹੜਾ ਨਾ ਉਹ ਡਬਲ ਫੇਸ ਜਿੰਦਾ ਹੈ। ਨਿੰਦਿਆ ਹੈ ਮੈਂ ਬੈਠਾ ਮੈਂ ਕਰ ਦਿੱਤਾ ਵਿਰੋਧ ਬਗੈਰ ਮਤਲਬ ਤੋਂ। ਚੁਗਲਖੋਰ ਹੁੰਦਾ ਹੈ ਜਿਹੜਾ ਆਪ ਜੀ ਕੋਲ ਆਵੇ ਇੰਨਾ ਮਿੱਠਾ ਬੋਲੇ, ਇੰਨਾ ਸੋਹਣਾ ਬੋਲੇ, ਜਦੋਂ ਬੰਦਾ ਬੋਲਦਾ ਆਪਣੇ ਅੰਦਰ ਦੀਆਂ ਗੱਲਾਂ ਦੱਸਣ ਲੱਗ ਪੈਂਦਾ। ਤੇ ਚੁਗਲਖੋਰ ਦਾ ਸੁਭਾਅ ਹੁੰਦਾ ਜਿਹੜਾ ਆਪ ਜੀ ਦਾ ਵਿਰੋਧੀ ਹੈ ਨਾ, ਜਦੋਂ ਤੁਹਾਨੂੰ ਮਿਲੇਗਾ ਉਹਦਾ ਜ਼ਿਕਰ ਜ਼ਰੂਰ ਕਰੇਗਾ, ਤੂੰ ਤਾਂ ਬੰਦਾ ਬੜਾ ਚੰਗਾ ਸੀ, ਉਹ ਤੇ ਬੰਦੇ ਦਾ ਬੇੜਾ ਹੀ ਬਹਿ ਗਿਆ, ਇਸ ਲਈ ਸ਼ੁਰੂ ਕਰਦਾ।
ਤੇਰੇ ਵਰਗਾ ਬੰਦਾ ਕੋਈ ਨਹੀਂ, ਉਹ ਤੇ ਬੜਾ ਨਿਕੰਮਾ ਸੀ। ਹੁਣ ਬੰਦਾ ਚੁਗਲਖੋਰ ਦੇ ਇਸ ਫੇਸ ਨੂੰ ਸਮਝ ਨਹੀਂ ਸਕਦਾ, ਉਹ ਕਹਿੰਦਾ ਮੇਰੇ ਹੀ ਹੈ। ਉਹ ਫਿਰ ਨਾਲ ਰਲ ਜਾਂਦਾ। ਉਹ ਕਹਿੰਦਾ ਜੋ ਕੋਈ ਤੂੰ ਕਹਿਣਾ, ਉਹ ਫਿਰ ਹੋਰ ਤਵਾ ਲਾਉਂਦਾ। ਉਹ ਚੁਗਲਖੋਰ ਇੱਥੋਂ ਸੁਣ ਕੇ ਜਿਹਦੇ ਬਾਰੇ ਉਹ ਬੋਲਿਆ ਉਹਦੇ ਘਰ ਅੱਪੜ ਜਾਂਦਾ। ਉਹਨੂੰ ਜਾ ਕੇ ਕਹਿੰਦਾ ਤੇ ਤਾਂ ਬੰਦਾ ਬੜਾ ਚੰਗਾ, ਉਹ ਵੀ ਬੜਾ ਨਿਕੰਮਾ ਸੀ। ਮਹਾਰਾਜ ਕਹਿੰਦੇ ਨੇ ਚੁਗਲਖੋਰ ਬੰਦਾ ਪਹਿਚਾਨ ਲੱਗਿਆ ਸਮਾਂ ਲੱਗ ਜਾਂਦਾ ਹੁੰਦਾ, ਕਿਉਂਕਿ ਉਹ ਏਡੇ ਕਮਾਲ ਨਾਲ ਚਾਤਰੀ ਨਾਲ ਖੇਮ ਖੇਡਦਾ, ਪਤਾ ਨਹੀਂ ਇੱਥੇ। ਪਰ ਗੁਰੂ ਜੀ ਨੇ ਕਿਹਾ ਕਿ ਦੇਖੋ ਦੁਰਬਚਨ, ਭੈੜੇ ਬੋਲ ਬੋਲਨੇ, ਪਵਾੜੇ ਪਾਣੇ, ਵਿੱਥਾਂ ਪਾ ਦੇਣੀਆਂ, ਭਟਕਣਾ ਪੈਦਾ ਕਰ ਦੇਣੀ, ਸਾਕਤ ਮਾਇਆ ਦਾ ਪੁਜਾਰੀ, ਪਿਸਨੰਗ, ਫਿਰ ਮਰਜ਼ ਕੀਤੀ ਚੁਗਲਖੋਰ। ਇਹ ਫਿਰ ਸੁਣੋ, ਭੈੜੇ ਬੋਲਣ ਵਾਲਾ, ਘਰਾਂ ਨੂੰ ਤੋੜਨ ਵਾਲਾ, ਭਟਕਣਾ ਪੈਦਾ ਕਰਨ ਵਾਲਾ, ਮਾਇਆ ਦਾ ਪੁਜਾਰੀ, ਚੁਗਲਖੋਰ, ਪਿਸਨੰਗ ਤਾਂ ਸੁਰਜਨ ਹੈ। ਜਦੋਂ ਸੰਗਤ ਮਿਲ ਜਾਏ, ਜਦੋਂ ਨਾਮ ਮਿਲ ਜਾਏ, ਇੰਨੀ ਭੈੜੀ ਤੋਂ ਭੈੜੀ ਬਿਰਤੀ ਵਾਲੇ ਵੀ ਚੰਗੇ ਬੰਦੇ ਬਣ ਜਾਂਦੇ ਆ। ਮਹਾਰਾਜ ਜੀ ਨੇ ਕਿਹਾ ਇਹ ਧਰਮ ਹੈ ਜਿਹੜਾ ਤਬਦੀਲੀ ਲਿਆਉਂਦਾ, ਜਿਹੜਾ ਬਦਲ ਦਿੰਦਾ ਜੀ। ਜਿਹੜੀ ਤਬਦੀਲੀ ਨਹੀਂ ਆ ਗਈ, ਇੱਥੇ 40-40 ਸਾਲ ਹੋ ਗਏ, ਭਾਂਡੇ ਵੀ ਦੇ ਤੇਰੇ ਦੇ ਮਾਂਜੀ ਜਾਂਦੇ ਆ, ਝਾੜੂ ਵੀ ਲਾਏ ਜਾਂਦੇ ਆ, ਅੰਦਰ ਵਾਲੀ ਬਿਰਤੀ ਹੋਈ ਬੈਠੀ। ਬਾਹਰ ਦੀ ਤਬਦੀਲੀ, ਮੈਂ ਖਿਮਾ ਕਰ ਦਿਓ, ਬਾਹਰ ਦੀ ਤਬਦੀਲੀ ਕੋਈ ਧਰਮ ਨਹੀਂ ਹੁੰਦੀ, ਅੰਦਰ ਦੀ ਤਬਦੀਲੀ ਧਰਮ ਹੁੰਦੀ ਹੈ। ਅੰਦਰ ਦੀ ਤਬਦੀਲੀ ਜਿਹੜੀ ਬਾਹਰ ਤਬਦੀਲੀ ਲਿਆਉਂਦੀ, ਉਹ ਅਸਲੀ ਧਰਮ ਹੁੰਦਾ ਹੈ। ਆਈ ਤਬਦੀਲੀ ਬਹੁਤ। ਮੈਂ ਇੱਕ ਦੋ ਉਦਾਹਰਨ ਆਪ ਜੀ ਨੂੰ ਹੋਰ ਦੇਣਾ ਕਿ ਜੇ ਚੇਂਜ ਹੀ ਨਹੀਂ ਆਈ ਬੰਦੇ 'ਚ, ਬਦਲੀ ਕੋਈ ਨਹੀਂ, ਕਾਹਦਾ ਧਰਮੀ ਜੀ? ਪਰ ਸਾਡਾ ਸੁਭਾਅ ਬੜਾ ਹੋਰ ਤਰ੍ਹਾਂ ਦਾ ਹੋ ਗਿਆ। ਸੱਚੀ ਮੈਂ ਆਪ ਜੀ ਨੂੰ ਰੋਜ਼ ਬੇਨਤੀ ਕਰ ਰਿਹਾ ਵਾਂ, ਕਬੀਰ ਸਾਹਿਬ ਚਲੋ ਉਹਨਾਂ ਦੇ ਉੱਤੇ ਇਹ ਸ਼ਬਦ ਤਾਂ ਨਹੀਂ ਢੁਕਦੇ, ਦੁਰਬਚਨ ਜਾਂ ਭੇਦ ਭਰਮੰਗ ਜਾਂ ਪਿਸਨੰਗ, ਪਰ ਉਹ ਕਹਿੰਦੇ ਨਹੀਂ, ਜੇ ਸੰਗਤ ਵਿੱਚ ਆ ਕੇ ਬੰਦੇ ਦੀ ਤਬਦੀਲੀ ਨਹੀਂ ਆਈ, ਗੁਰਦੁਆਰੇ ਆ ਕੇ ਬੰਦਾ ਤਬਦੀਲ ਨਹੀਂ ਹੋਇਆ, ਇਹ ਇਕੱਲਾ ਮੈਂ ਸੰਗਤ ਜੀ ਆਪ ਜੀ ਨੂੰ ਕਹਿ ਰਿਹਾ, ਆਪਣੇ ਆਪ ਨੂੰ ਕਹਿ ਰਿਹਾ, ਆਪ ਵੀ ਸ਼ਾਮਲ ਕਰਕੇ, ਇੰਨੇ ਇੰਨੇ ਸਾਲ ਲੰਘ ਗਏ, ਉਹੀ ਖਸਲਤ, ਉਹੀ ਕਰਤੂਤਾਂ, ਜੇ ਬੰਦਾ ਚੇਂਜ ਨਹੀਂ ਹੋਇਆ, ਡਾਕਟਰ ਲਗਾਤਾਰ ਦਵਾਈ ਦੇ ਤੇ ਆਰਾਮ ਨਾ ਮਿਲੇ, ਬੰਦਾ ਸੋਚਣ ਲੱਗ ਪੈਂਦਾ ਵੀ ਕੋਈ ਗੜਬੜ ਹੈ। ਇੰਨੇ ਇੰਨੇ ਸਾਲ ਹੋ ਗਏ, ਚੇਂਜ ਆਈ ਜੀ ਕੋਈ? ਪ੍ਰਬੰਧਕਾਂ ਚੇਂਜ ਆ ਗਈ ਕੋਈ? ਮੈਂ ਕਈ ਵਾਰੀ ਸੋਚਣਾ, ਉਹਨਾਂ ਦੀ ਆਪਣੀ ਈਗੋ ਹੁੰਦੀ ਹੈ, ਆਪਣਾ ਹੰਕਾਰ ਹੁੰਦਾ ਹੈ, ਸਾਡਾ ਆਪਣਾ ਹੰਕਾਰ ਹੁੰਦਾ ਬੁਲਾਰਿਆਂ ਦਾ। ਧਰਮ ਤਬਦੀਲੀ ਦਾ ਨਾਮ ਹੈ, ਬੰਦਾ ਚੇਂਜ ਹੋ ਜਾਏ। ਧਰਮੀ ਬੰਦਾ ਚੋਖੇ ਲੈਕਚਰ ਨਹੀਂ ਕਰਦਾ, ਚਲੋ ਆਪਾਂ ਤਾਂ ਕਦਾ ਕਰ ਰਹੇ ਹਾਂ ਵੀ ਇੱਕ ਭਗਤੀ ਚ ਲੈ ਲਈਏ। ਬਾਬੇ ਅਦਲੀ ਨੇ ਕੋਈ ਜ਼ਿਆਦਾ ਤਕਰੀਰ ਨਹੀਂ ਕੀਤੀ, ਸਿਰਫ ਬਿਧੀ ਚੰਦ ਮੱਝਾਂ ਕੱਢ ਕੇ ਆਏ ਹੀ ਨਾ ਜੀ, ਮੱਝਾਂ ਚੋਰੀ ਕਰਕੇ ਆਏ ਭਾਈ ਬਿਧੀ ਚੰਦ ਜੀ। ਅੰਮ੍ਰਿਤ ਵੇਲਾ ਬਾਬੇ ਅਦਲੀ ਨੇ ਇੱਕੋ ਗੱਲ ਕਹੀ, ਇਨਸਾਨ ਬਣ ਕੇ ਡਾਕੇ ਤੇ ਚੋਰੀਆਂ ਨਹੀਂ ਕਰੀਦੀਆਂ, ਡਾਕੇ ਨਹੀਂ ਮਾਰੀਦੇ। ਉਸ ਧਰਮੀ ਬੰਦੇ ਦਾ ਔਰਾ ਇੰਨਾ ਜ਼ਬਰਦਸਤ ਸੀ, ਜਿਹੜਾ ਬੰਦਾ ਕਈ ਸਾਲਾਂ ਦੀ ਆਦਤ ਨਹੀਂ ਛੱਡਦਾ ਤਾਂ ਨਾ, ਇੱਕ ਸ਼ਬਦ ਦੇ ਨਾਲ ਬੰਦਾ ਬਦਲ ਕੇ ਰੱਖ ਦਿੱਤਾ। ਇਹ ਹੈ ਧਰਮ। ਸੱਜਣ ਠੱਗ ਸੀ, ਚਲੋ ਸਾਰੇ ਅਸੀਂ ਕਹਿੰਦੇ ਹਾਂ। ਆਦਤਾਂ, ਮੇਰੀ ਫਿਰ ਬੇਨਤੀ ਚੇਤੇ ਰੱਖਿਓ, ਆਦਤਾਂ ਬਦਲਣ ਲਈ ਜਨਮ ਲੱਗ ਜਾਂਦੇ ਆ। ਆਦਤਾਂ ਨਹੀਂ ਛੇਤੀ, ਜਿਹੜੀ ਆਦਤ ਬੰਦੇ ਦੀ ਪੱਕ ਜਾਏ ਨਾ, ਹੁਣ ਆਹ ਜਿਹੜੀ ਸਾਡੀਆਂ ਆਦਤਾਂ ਪੱਕੀਆਂ ਨੇ ਫੋਨ ਵਾਲੀਆਂ, ਸੱਚੀ ਤੁਸੀਂ ਦੱਸਿਓ, ਰਾਤ ਨੂੰ ਸੌਣ ਲੱਗੇ ਆਦਤ ਪੱਕੀ ਹੈ ਨਾ, ਭਾਵੇਂ ਬੰਦਾ ਬਿਮਾਰ ਵੀ ਹੋਏ ਕਹਿੰਦਾ ਫੇਸਬੁੱਕ ਵੇਖ ਲਈਏ। ਸਾਡੇ ਕਹਿੰਦੇ ਹੁੰਦੇ ਸਨ ਪ੍ਰਚਾਰਕ ਨੇ ਉਹ ਭਾਈ ਸਰਬਜੀਤ ਕੇਰੀ, ਕਹਿੰਦਾ ਫੇਸਬੁੱਕ ਨਹੀਂ ਕਲੇਸ਼ ਬੁੱਕ ਹੈ। ਸਵੇਰੇ ਉੱਠਦਿਆਂ ਸਾਰ ਆਦਤ ਪੱਕੀ ਹੈ ਨਾ, ਗੁਟਕੇ ਦੀ ਥਾਂ ਤੇ ਫੋਨ ਕਿਉਂ ਫੜਨੇ ਪਏ? ਇਹ ਆਦਤਾਂ ਬਦਲਣੀਆਂ, ਰੱਬ ਮਿਹਰ ਕਰੇ। ਇਹ ਹੁਣ ਕਹਿ ਦੇਣਾ ਭਾਈ ਬਿਧੀ ਚੰਦ, ਮੈਂ ਵੀ ਕਹਿ ਦਿੱਤਾ ਜੀ ਉਹ ਸਵੇਰੇ ਬਦਲ ਗਏ। ਨਹੀਂ, ਜਿਹੜਾ ਬੋਲਣ ਵਾਲਾ ਸੀ ਉਹ ਇੰਨਾ ਧਰਮੀ ਸੀ, ਉਹ ਸੰਗਤ ਹੋ ਗਈ ਜੀ। ਉਸ ਸੰਗਤ ਵਿੱਚ ਉਸ ਧਰਮੀ ਦੀ ਕਮਾਈ ਇੰਨੀ ਕੁ ਸੀ, ਉਹਨੇ ਚੋਰੀ ਵਾਲੇ ਦੇ ਸਾਰੇ ਪਾਪ ਖੰਡਰ ਕਰਕੇ ਰੱਖ ਦਿੱਤੇ। ਸੱਜਣ ਠੱਗ ਹੈ ਨਾ ਜੀ। ਸਾਰੇ ਕਹਿੰਦੇ ਇੱਕੋ ਸ਼ਬਦ ਸੁਣਿਆ, ਇੱਕੋ ਸੁਣਿਆ, ਪਰ ਸੁਣਾਇਆ ਕਿੰਨੇ? ਸੁਣਾਉਣ ਵਾਲੇ ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਨਾ। ਇੱਕ ਸ਼ਬਦ ਸੁਣਿਆ, ਬੰਦਾ ਲੋਕਾਂ ਨੂੰ ਲੁੱਟ ਰਿਹਾ ਹੈ, ਬੰਦੇ ਕਤਲ, ਏਡਾ ਬੰਦਾ ਪੱਥਰ ਹੋ ਗਿਆ। ਚਲੋ ਲੁੱਟਣਾ ਹੋਰ ਗੱਲ, ਪੱਥਰ ਹੋ ਗਿਆ ਜੀ, ਲੋਕਾਂ ਦੇ ਕਤਲ ਕਰਦਾ, ਲਾਸ਼ਾਂ ਟਿਕਾਣੇ ਲਾ ਦਿੰਦਾ, ਖੂਹ ਸੱਟੀ ਜਾਂਦਾ, ਪਿੰਜਰ ਬਣੇ ਪਏ ਨੇ ਉਹਦੀ ਧਰਮਸ਼ਾਲਾ 'ਚ। ਪਰ ਏਡੀ ਗੰਦੀ ਆਦਤ, ਇੰਨੀ ਹੰਸਿਆਰੀ ਕਠੋਰ ਆਦਤ ਇੱਕ ਰਾਤ ਵਿੱਚ ਕੀ ਇੱਕ ਸ਼ਬਦ ਨਾਲ ਬਦਲ ਜਾਣੀ, ਇਹ ਧਰਮ ਦਾ ਲੱਛਣ ਹੈ, ਤਬਦੀਲੀ ਆ ਜਾਣੀ। ਭਾਈ ਕੌਡੇ ਦਾ ਅੰਦਰ ਬਦਲ ਜਾਣਾ। ਮੈਂ ਆਪ ਨੂੰ ਸਿਰਫ ਇੱਕ ਬੇਨਤੀ ਕਰਾਂਗਾ, ਧਰਮ ਤਬਦੀਲੀ ਲਿਆਉਂਦਾ ਹੈ, ਸਾਧੂ ਤਬਦੀਲੀ ਲਿਆਉਂਦਾ ਹੈ। ਜੇ ਉੱਥੇ ਵੀ ਉਹੀ ਖਲਜਗਣ ਪਿਆ ਰਹਿਣਾ ਮਾਇਆ ਵਾਲਾ, ਫਿਰ ਕਾਹਦੀ ਤਬਦੀਲੀ ਜੀ? ਸੁਰਤ ਤਾਂ ਮੈਲੀ ਹੋਈ ਹੈ ਨਾ। ਕਬੀਰ ਸਾਹਿਬ ਦਾ ਇੱਕ ਸ਼ਬਦ ਹੈ, ਬੜਾ ਸੌਖਾ ਸ਼ਬਦ ਹੈ ਜੀ। ਉਹ ਸ਼ਬਦ ਦੀਆਂ ਰਹਾਉ ਦੀਆਂ ਤੁਕਾਂ ਨੇ, ਬਿਗਰਿਓ ਕਬੀਰਾ ਰਾਮ ਦੁਹਾਈ, ਵਿਗੜ ਗਿਆ, ਵਿਗੜ ਗਿਆ। ਇਹ ਅਸਲ 'ਚ ਸੰਪਰਦਾਇ ਗੁਰਮੁਖ ਭੂਮਿਕਾ ਹੈ, ਬੜਾ ਸੋਹਣਾ ਲਿਖਦੇ ਆ ਤੇ ਮੰਨਣ ਵਾਲੀ ਵੀ ਗੱਲ ਹੈ ਕਿ ਜਦੋਂ ਉਹਨੇ ਭਗਤ ਜੀ ਨੇ, ਕਿਉਂਕਿ ਸਭ ਤੋਂ ਜ਼ਿਆਦਾ ਸੱਚੀ ਤੁਹਾਨੂੰ ਦੱਸਾਂ, ਜੇ ਕਿਸੇ ਨੇ ਸੋ ਕਾਲਡ ਪਖੰਡੀਆਂ ਨੂੰ ਫੇਸ ਕੀਤਾ ਹੈ, ਗੁਰੂ ਨਾਨਕ ਸਾਹਿਬ ਤੋਂ ਬਾਅਦ ਸਭ ਤੋਂ ਜ਼ਿਆਦਾ ਭਗਤ ਕਬੀਰ ਜੀ ਨੇ। ਉਹਨਾਂ ਨੂੰ ਇਹ ਗੱਲ ਲਿਖਣੀ ਪੈ ਗਈ ਕਿ ਹਮਰਾ ਝਗੜਾ ਰਹਾ ਨਾ ਕੋ, ਪੰਡਿਤ ਮੁੱਲਾ ਛਾੜੇ ਦੂ। ਕਹਿੰਦਾ ਆਪਾਂ ਖਹਿੜਾ ਹੀ ਛੱਡ ਦਿੱਤਾ। ਇਹ ਕਬੀਰ ਸਾਹਿਬ ਦਾ ਸ਼ਬਦ ਹੈ ਨਾ, ਹਮਰਾ ਝਗੜਾ, ਕਹਿੰਦਾ ਮੇਰੇ ਨਾਲ ਝਗੜਦੇ ਕਿਉਂ, ਤੂੰ ਆਪਣੇ ਗ੍ਰੰਥ ਚੁੱਕ ਕੇ ਲੈ ਰਿਹਾ, ਤੂੰ ਆਪਣੇ, ਕਹਿੰਦਾ ਮੇਰਾ ਰਾਹ ਹੀ ਕੋਈ ਨਹੀਂ। ਹਮਰਾ ਝਗੜਾ ਰਹਾ ਨਾ ਕੋ, ਪੰਡਿਤ ਮੁੱਲਾ ਛਾੜੇ ਦੋ, ਪੰਡਿਤ ਮੁੱਲਾ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ। ਕਹਿੰਦਾ ਮੈਂ ਨਹੀਂ ਕੁਝ ਲਿਆ।
ਉਹ ਵੇਖੋ, ਜੇ ਬਨਾਰਸ 'ਚ ਬੈਠੇ ਪਖੰਡ ਦਾ ਵਿਰੋਧ ਕਰ ਰਿਹਾ ਤੇ ਉਹ ਹੱਜ ਜਾਣ ਵਾਲੇ ਦਾ ਵਿਰੋਧ ਕਰ ਰਿਹਾ ਵੀ ਜੇ ਤੇਰਾ ਦਿਲ ਸਾਫ਼ ਨਹੀਂ, ਕਾਹਦਾ ਹੱਜ ਜਾ ਰਹੇ? ਤੁਸੀਂ ਉਹਨਾਂ ਦਾ ਸ਼ਬਦ ਪੜ੍ਹਦੇ ਹੋ, ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ। ਗੰਗਾ ਦੇ ਕਿਨਾਰੇ ਘਰ ਬਣਾ ਕੇ ਰੋਜ਼ ਤੂੰ ਗੰਗਾ ਦਾ ਪਾਣੀ ਪੀਵੀ ਜਾਏ, ਬਿਨ ਹਰ ਭਗਤ ਨਾ ਮੁਕਤ ਹੈ ਇਉਂ ਕਹਿ ਰਮੈ ਕਬੀਰ, ਤੂੰ ਚੇਂਜ ਨਹੀਂ ਹੋ ਸਕਦਾ ਪਾਣੀ ਨਾਲ। ਬੰਦਾ ਕਹੇਗਾ ਜੀ ਕੱਲਾ ਬਨਾਰਸ ਵਾਲਿਆਂ ਦਾ ਘਰ ਦਾ ਵਿਰੋਧ ਨਹੀਂ। ਉਹ ਅੱਗੇ ਕਹਿੰਦੇ ਆ, ਕਬੀਰ ਹਜ ਕਾਬੈ ਹੂੰ ਜਾਏ ਥਾ ਆਗੇ ਮਿਲਿਆ ਖੁਦਾਏ। ਵਿਅੰਗਮਈ ਹੈ ਨਾ ਜੀ। ਆਗੇ ਮਿਲਿਆ ਖੁਦਾਏ, ਸਾਈਂ ਮੁਝ ਸਿਉ ਲੜ ਪਰਿਆ, ਤੁਝ ਕਿਨ ਫੁਰਮਾਈ ਗਾਏ। ਜਿਹਨੂੰ ਮੈਂ ਮਿਲਣ ਤੁਰਿਆ ਉਹ ਰਾਹ 'ਚ ਮਿਲ ਗਿਆ, ਮੇਰੇ ਨਾਲ ਲੜ ਪਿਆ, ਤੈਨੂੰ ਕਿਹਨੇ ਦੱਸ ਦਿੱਤਾ ਮੈਂ ਇੱਥੇ ਰਹਿਣਾ? ਅਗਲੀ ਗੱਲ, ਉਹਨਾਂ ਦਾ ਇਹ ਬਚਨ ਖਾਸ ਕਰਕੇ ਜਿਹੜਾ ਅਸੀਂ ਪੜ੍ਹਨੇ ਆ ਕਿ ਜਾ ਕੀ ਦਿਲ ਸਾਬਤ ਨਹੀਂ, ਸਾਬਤ, ਸਾਬਤ ਦਾ ਲਫ਼ਜ਼ੀ ਅਰਥ ਹੈ, ਦੇਖੋ ਜਾ ਕੀ ਦਿਲ ਇਸਤਰੀ ਲਿੰਗ ਹੈ ਜੀ, ਦਿਲ ਪੁਲਿੰਗ ਹੈ ਨਾ, ਇਹਦਾ ਸੰਬੰਧ ਸਾਬਤ ਨਾਲ, ਸਾਬਤ ਅਰਥ ਹੈ ਸਫਾਈ। ਜਾ ਕੀ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾਏ। ਜਿਹਦੇ ਦਿਲ ਦੀ ਸਫਾਈ ਕੋਈ ਨਹੀਂ, ਉਹਨੂੰ ਰੱਬ ਕਿੱਥੇ ਮਿਲਣਾ ਹੈ? ਇਹ ਸ਼ਬਦ ਕਹਿ ਦੇਣਾ, ਕਬੀਰ ਮੁੱਲਾ ਮੁਨਾਰੇ ਕਿਆ ਚਨੇ, ਸਾਈਂ ਨਾ ਬਹਿਰਾ ਹੋਏ, ਜਾ ਕਾਰਨ ਤੂੰ ਬਾਂਗ ਦੇ ਦਿਲੀ ਭੀਤਰ ਜੋਏ। ਹੁਣ ਦੋਨੋਂ ਨੇ ਚੇਤੇ ਰੱਖਿਓ, ਸਾਰੀ ਦੁਨੀਆ 'ਚ ਚਾਹੇ ਮੁੱਲਾ ਹੋਵੇ, ਚਾਹੇ ਪੰਡਿਤ ਹੋਵੇ, ਚਾਹੇ ਪਾਦਰੀ ਹੋਵੇ, ਚਾਹੇ ਆਪਾਂ ਹੋਈਏ, ਜਿਹੜੇ ਪਖੰਡੀ ਨੇ ਨਾ, ਇਹਨਾਂ ਸਾਰਿਆਂ ਦੀ ਨਾਨੀ ਇੱਕੋ ਹੀ ਜੇ। ਇਹ ਸਾਰੇ ਯੂਨਿਟੀ ਬਣਾ ਲੈਂਦੇ ਆ। ਫਿਰ ਜਦੋਂ ਕੋਈ ਸੱਚ ਬੋਲਣ ਵਾਲਾ ਪੈਦਾ ਹੁੰਦਾ ਹੈ, ਮੈਨੂੰ ਬਖਸ਼ ਦਿਆ ਜੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪਖੰਡੀ ਲਫ਼ਜ਼ ਵਰਤੇ। ਹੁਣ ਉਹਨਾਂ ਕਿਹਾ ਜੀ ਇਹ ਤਾਂ ਵਿਗੜ ਗਿਆ ਜੀ, ਇਹ ਪੰਡਤਾਂ ਵੀ ਬਰਖਲਾਫ ਬੋਲ ਜਾਂਦਾ, ਮੁੱਲਾਂ ਦੇ ਬਰਖਲਾਫ ਬੋਲੀ ਜਾਂਦਾ, ਇੱਥੋਂ ਤੱਕ ਸਥਾਨਾਂ ਦੇ ਬਾਰੇ ਵੀ ਕਹੀ ਜਾਂਦਾ ਕਿ ਅੱਲਾਹ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ ਦੋਵੇਂ ਮੈਂ ਤਤ ਨਾ ਹੇਰਾ। ਇਹ ਗੱਲ ਕਹਿ ਦੇਣੀ, ਯਾਦ ਰੱਖਿਓ, ਬੜੀ ਮੁਸ਼ਕਲ ਹੈ। ਦੋਨਾਂ ਨਾਲ ਹੀ ਮੱਥਾ ਲਾ ਲਿਆ, ਦੋਵੇਂ ਤਤ ਨਾ ਹੇਰਾ। ਦੱਖਣ ਦੇਸ ਹਰੀ ਕਾ ਵਾਸਾ, ਹਿੰਦੂ ਕਹਿ ਰਿਹਾ ਪਸ਼ਚਿਮ ਅੱਲਾਹ ਮੁਕਾਮਾ। ਉਹ ਕਹਿੰਦਾ ਛੱਡੋ ਦੋਵੇਂ ਜਣੇ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਮੰਦਰ ਤਾਂ ਹਰਮੰਦਰ ਤਾਂ ਸਾਡੇ ਅੰਦਰ ਹੈ। ਮਹਾਰਾਜ ਸੱਚੇ ਬਾਦਸ਼ਾਹ ਵੇਖੋ, ਉਹਨਾਂ ਦੀ ਜਦੋਂ ਬਾਣੀ ਪੜ੍ਹਨੇ ਆ ਕਬੀਰ ਸਾਹਿਬ ਜੀ ਦੀ, ਉਹ ਕਹਿੰਦੇ ਨਾ ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਲੋਕਾਂ ਨੇ ਕਹਿ ਦਿੱਤਾ ਕਬੀਰ ਵਿਗੜ ਗਿਆ ਜੀ, ਇਹ ਚੇਂਜ ਹੋ ਗਿਆ ਜੀ, ਬਦਲ ਗਿਆ। ਉਹਨਾਂ ਨੇ ਫਿਰ ਕਿਰਪਾ ਕੀਤੀ ਜੀ, ਉਹਨਾਂ ਨੇ ਡੰਕੇ ਦੀ ਚੋਟ 'ਚ ਕਿਹਾ ਜਿਹੜਾ ਬੰਦਾ ਧਰਮ ਦੀ ਦੁਨੀਆ 'ਚ ਆ ਕੇ ਚੇਂਜ ਨਹੀਂ ਹੋਇਆ, ਔਗਣ ਤੇ ਸ਼ਰ੍ਹਾ ਦੇ ਜੰਜੀਰੇ 'ਚ ਬੱਝਾ ਪਿਆ, ਧਰਮ ਨਹੀਂ ਕਮਾਉਂਦਾ, ਉਹ ਕਾਹਦਾ ਧਰਮੀ?